ਉਨ੍ਹਾਂ ਦੇ ਆਦੇਸ਼ ਹੋਏ ਹੋਏ ਆ 5 ਤੋਂ 10 ਸਾਲ ਤੱਕ ਦੇ ਫਿਲਹਾਲ ਸਾਡੇ ਅੱਜ ਵੀ ਆਦੇਸ਼ ਉਹੀ ਜਾਰੀ ਆ ਉਹੀ ਲਾਗੂ ਰਹਿਣਗੇ ਸਭ ਵਾਸਤੇ ਅਗਰ ਕੋਈ ਉਸ ਨੂੰ ਭੰਗ ਕਰਦਾ ਜਿਵੇਂ ਕਿ ਰਾਤ ਅਸੀਂ ਖੁਦ ਮਤਲਬ ਕੇ ਜਾ ਕੇ ਉਥੇ ਕਟਵਾਲੀ ਦੇ ਵਿੱਚ ਅਸੀਂ ਰਾਤ ਨੂੰ ਮਤਲਬ ਬੜੇ ਸਾਨੂੰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਸ ਵੇਲੇ ਵੀ ਐਸਐਸਪੀ ਸਾਹਿਬ ਨੇ ਫੋਨ ਚੱਕਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਇੰਚਾਰਜ ਨੂੰ ਜਿਹੜਾ ਕਤਵਾਲੀ ਦੇ ਨੂੰ ਇਹ ਮਤਲਬ ਆਰਡਰ ਕਰੇ ਕਿ ਤੁਸੀਂ ਤੁਰੰਤ ਇਹਨਾਂ ਦੀ ਕੰਪਲੇਂਟ ਲਿਖੋ ਤੇ ਜਿਹੜੇ ਬੰਦੇ ਨੇ ਵੀ ਇਹ ਗਲਤ ਹਰਕਤ ਕੀਤੀ ਆ ਉਹਦੇ ਖਿਲਾਫ ਕਾਰਵਾਈ ਕਰੋ ਤੇ ਸਾਡੀ ਇਹ ਪ੍ਰਸ਼ਾਸਨ ਨੂੰ ਦੁਬਾਰਾ ਵਾਰੀ-ਵਾਰੀ ਇਹ ਗੁਜ਼ਾਰਿਸ਼ ਹੈ ਕਿ ਕਿਸੇ ਨੂੰ ਵੀ ਇਸ ਕਰਕੇ ਨਾ ਬਖਸ਼ਿਆ ਜਾਵੇ ਕਿ ਉਹ ਮੰਦਰ ਦੇ ਨਾਲ ਜੁੜਿਆ ਹੋਇਆ ਹੈ ਤੇ ਇੱਥੇ ਰਹਿ ਕੇ ਉਹ ਮਤਲਬ ਕਿਸੇ ਤਰ੍ਹਾਂ ਵੀ ਸਨਾਤਨ ਦਾ ਅਪਮਾਨ ਕਰ ਸਕਦਾ ਬਿਲਕੁਲ ਨਹੀਂ ਹੋਏਗਾ ਤੁਸੀਂ ਕੰਪਲੇਂਟ ਦੇ ਲੱਗੇ ਇਹ ਹੋ ਚੁੱਕੀ ਜੀ ਕੰਪਲੇਂਟ ਰਾਤ ਹੀ ਹੋ ਚੁੱਕੀ ਕੰਪਲੇਂਟ ਤਾਂ ਉਸੇ ਵੇਲੇ ਸਾਢੇ ਬਾਰੇ ਆਈ ਨੇਮ ਦਿੱਤੀ ਗਈ ਹੈ ਇਹਨਾਂ ਨੇ ਅਸ਼wini ਸ਼ਰਮਾ ਜੀ ਨੇ ਦਿੱਤੀ ਹੈਗੀ ਆ ਕਿਉਂਕਿ ਪਹਿਲਾਂ ਤੋਂ ਹੀ ਜਿਹੜਾ ਇਹ ਕੰਮ ਸੀਗਾ ਇਹ ਹੀ ਕਰਦੇ ਆ ਰਹੇ ਆ ਮਹਾਰਾਜ ਜੀ ਇਹਨਾਂ ਨੂੰ ਪੂਰਾ ਸਪੋਰਟ ਕਰਦੇ ਸੀਗੇ ਫੋਨ ਕਰਦੇ ਸੀ ਖੜਦੇ ਸੀ ਇਹਨਾਂ ਦੇ ਨਾਲ ਤੇ ਅੱਜ ਮੈਂ ਵੀ ਉਵੇਂ ਹੀ ਖੜੀ ਆ ਇੱਕ ਕੋਈ ਕਹਿੰਦਾ ਵੀ ਮੈਂ ਰਸਤੇ ਤਾਰੀ ਪ੍ਰਧਾਨ ਕੋਈ ਕਹਿੰਦਾ ਮੈਂ ਪੁੱਛਾਂ ਲਾਈ ਹੋ ਜੰਨੇ ਵੀ ਕੋਈ ਕਹਿੰਦਾ ਨਹੀਂ ਚੀਜ਼ਾਂ ਬਣਾਓ ਕੋਈ ਕਹਿੰਦਾ ਨਹੀਂ ਇਹ ਜਾਗਰਤਾ ਆਪਾਂ ਨੂੰ ਰੱਖਣ ਦੀ ਲੋੜ ਹੈ ਮਿਸਕਮਿਊਨੀਕੇਸ਼ਨ ਗੈਪ ਕਿ ਕੋਈ ਬੰਦਾ जो अपना घर सुधारना शुरू करो दुनिया उन्नी देर तक जिन्नी देर तक घर नहीं सुधरिया उन्नी देर तक बहु अगला चित्र नही मारूंगा ਪਹਿਲਾਂ ਉਹਦਾ ਘਰ ਤਾਂ ਦੇਖ ਲੈ ਜਾ ਕੇ ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕੀਤੀ ਆ ਆਪਾਂ ਲੜਾਈ ਇਹ। ਔਰ ਇਹ ਕੋਈ ਲੜਾਈ ਨਹੀਂ ਵਿਚਾਰਾਂ ਦਾ ਮਤਭੇਦ ਹੈ ਸਾਡਾ। ਪਰ ਫਿਰ ਵੀ ਹੈਗਾ ਹੈ ਹੈਗਾ ਤਾਂ ਜਿਹੜੇ ਹਿੰਦੂ ਲੈ ਗਏ ਉਹ ਵੀ ਕਹਿੰਦੇ ਆ ਵੀ ਥੋੜਾ ਜਿਆ ਏਜ ਵਧਾਣੀ ਚਾਹੀਦੀ ਹੈ। ਕੀ ਲੱਗਦਾ ਉਹਨਾਂ ਨੂੰ ਕੋਈ ਸਬੇਕ ਦੇਣਾ ਚਾਹੀਦਾ। ਦੇਖੋ 1 ਮਿੰਟ ਵਾਸਤੇ ਅਗਰ ਏਜ ਵਧਾਉਣੀ ਹੈ ਤੁਸੀਂ ਕਹਿੰਦੇ ਹੋ ਮੰਨ ਲਓ ਮੈਂ ਤੁਹਾਡੇ ਤੇ ਆ ਜਾਨੀ ਆ। ਤੁਸੀਂ ਮੈਂ ਤੁਹਾਨੂੰ ਕਹਿੰਦੀ ਆ ਤੁਸੀਂ ਹਨੂਮਾਨ ਜੀ ਦਾ ਰੋਲ ਕਰਨਾ ਹੈ ਰਾਮਲੀਲਾ ਦੇ ਵਿੱਚ। ਉਦੇ ਵਾਸਤੇ ਇੱਕ ਮਰਿਆਦਾ ਹੈ ਜੀ ਤੁਸੀਂ ਇੰਨੇ ਉਹਨੇ ਦਿਨ ਪਹਿਲਾਂ ਮਤਲਬ ਕਿ ਲਸਣ ਪਿਆਜ਼ ਕਿਸੇ ਮਤਲਬ ਕਿ ਦੂਜੀ ਚੀਜ਼ ਦਾ ਸੇਵਨ ਨਹੀਂ ਕਰਨਾ ਤੁਸੀਂ ਜ਼ਮੀਨ ਤੇ ਸੋਣਾ ਪਹਿਲਾਂ ਤੁਸੀਂ ਉਹ 10 ਦਿਨ 15 ਦਿਨ 20 ਦਿਨ ਉਹ ਮਰਿਆਦਾ ਚ ਰਹਿ ਕੇ ਦੇਖੋ 21 ਦਿਨ 11 ਦਿਨ ਤੁਸੀਂ ਕੋਈ ਉਹ ਸੰਕਲਪ ਕਰੋਗੇ ਮੈਂ ਇੰਨੇ ਦਿਨ ਰਹਿਉਂਗਾ ਮੈਂ ਤਾਂ ਕਰਕੇ ਰੋਲ ਕਰੂੰਗਾ ਜਿੰਨੀ ਦੇਰ ਤੱਕ ਅਸੀਂ ਆਪਣੇ ਆਪ ਦਾ ਸ਼ੁੱਧੀ ਕਰਨੇ ਆਪਾਂ ਸਾਧਨਾਵਾਂ ਕਿਵੇਂ ਕਰਦੇ ਆ ਇਸੇ ਤਰ੍ਹਾਂ ਹੀ ਕਰਦੇ ਆ ਨਾ ਕਿ ਅਸੀਂ ਪਹਿਲਾਂ ਆਪਣੇ ਆਪ ਦਾ ਸ਼ੁੱਧੀਕਰਨ ਕਰਦੇ ਆ ਉਸ ਤੋਂ ਬਾਅਦ ਅਸੀਂ ਸਾਧਨਾ ਦੀ ਤਰਫ ਚੱਲਦੇ ਹਾਂ ਤਾਂ ਹੀ ਪਰ ਲੈ ਕੇ ਅਸੀਂ ਇਸ ਦਿਨ ਹੋ ਗਿਆ ਇਸ ਮर्यादा ਦੇ ਵਿੱਚ ਰੱਖ ਕੇ ਚਰਚੇ ਕਰਾਂਗੇ ਤੇ ਫਿਰ ਉਹ ਹਜੇ ਤੱਕ ਆਪਾਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਾਂਗੇ ਅੱਜ ਦੀ ਸੋਚਿਆ ਜਾਊਗਾ ਵਿਚਾਰ ਕਰਾਂਗੇ ਅਸੀਂ ਉਹਦੇ ਤੇ ਸਾਰਿਆਂ ਨੂੰ ਬੁਲਾਵਾਂਗੇ ਜੇ ਕਿਹਦਾ ਹੁਣ ਕੰਜਕ ਆਪਾਂ ਕੰਜਕ ਜਿਹੜੀ ਹੈਗੀ ਆ ਆਪਾਂ ਮਤਲਬ ਕਿ ਨਹੀਂ ਪੂਜਦੇ ਨਾ 10 ਸਾਲ ਤੋਂ ਉੱਪਰ ਜਨਾਨੀ ਲੈ ਕੇ ਪੂਜ ਲਿਆ ਕਰੋ ਕਿਉਂ ਨਹੀਂ ਪੂਜਦੇ ਨਹੀਂ ਪੂਜਦੇ ਨਾ ਹੈ ਕਿ ਵੀ ਵਿਦਵਾਨਾਂ ਨੂੰ ਬੁਲਾ ਕੇ ਜੇ ਕੋਈ ਅਸੀਂ ਸਾਰਾ ਜਿਹੜਾ ਹੈਗਾ ਇਸ ਨੂੰ ਵਿਚਾਰਾਂਗੇ ਮਤਲਬ ਕਿ ਚਾਕੀਆਂ ਵਾਲਿਆਂ ਨੂੰ ਵੀ ਬੁਲਾਵਾਂਗੇ ਦੇਖੋ ਉਹ ਵੀ ਸਾਡੇ ਸਨਾਤਨੀ ਬੱਚੇ ਆ ਹਨਾ ਕਿਤੇ ਨਾ ਕਿਤੇ ਉਹਨਾਂ ਦਾ ਰੋਜ਼ੀ ਰੋਟੀ ਦਾ ਰੋਜ਼ਗਾਰ ਇੱਥੋਂ ਜੁੜਿਆ ਹੋਇਆ ਤੁਹਾਨੂੰ ਯਾਦ ਹੋਣਾ ਕਿ ਪਿਛਲੇ ਦਿਨਾਂ 'ਚ ਮਹਾਰਾਜ ਜੀ ਨੇ ਉਹਨਾਂ ਨੂੰ ਇੰਨਾ ਵੀ ਕਹਿਤਾ ਸੀਗਾ ਕਹਿੰਦੇ ਤੁਸੀਂ ਸਾਰੇ ਦੇ ਸਾਰੇ ਕੰਮ ਛੱਡ ਦਿਓ ਔਰ ਮੈਂ ਤੁਹਾਨੂੰ ਦੋ ਬੱਚਿਆਂ ਦੀ ਐਗਜ਼ਾਮਪਲ ਵੀ ਦਿੰਨੀ ਆ ਇੱਕ ਕੋਈ ਕਾਕਾ ਕਾਕਾ ਹੈ ਉਹਨੇ ਮਤਲਬ ਕਿ ਆਪਣਾ ਹੋਟਲਾਂ ਦਾ ਕੰਮ ਕਰੂ ਸ਼ੁਰੂ ਕਰ ਲਿਆ ਸ਼ਿਮਲੇ ਜਾ ਕੇ ਬੱਚੇ ਨੇ ਇੱਕ ਕੋਈ ਹੋਰ ਏ ਮੈਨੂੰ ਉਹਨਾਂ ਦਾ ਨਾਮ ਦੱਸ ਰਏ ਸੀ ਜੇ ਅਕੇਸ਼ ਸਰਿਆ ਅਕੇਸ਼ ਸਰਿਆ ਉਸਨੇ ਆਪਣਾ ਜਿਹੜਾ ਪੋਸ਼ਾਕਾਂ ਦਾ ਠਾਕੁਰ ਜੀ ਦੀਆਂ ਪੋਸ਼ਾਕਾਂ ਦਾ ਕੰਮ ਉਹ ਅੱਜ ਮਤਲਬ ਕਿ ਵਾਰੀ ਨਹੀਂ ਆ ਰਹੇ ਹੋਈ ਪਏ ਆ ਉਹਨਾਂ ਦੇ ਉਹ ਗੁਰੂ ਦੇ ਆਦੇਸ਼ਾਂ ਤੇ ਅਸੀਂ ਚੱਲਦੇ ਆ ਗੁਰੂ ਦੀ ਚਰਨਾਂ ਦੇ ਵਿੱਚ ਰਹਿ ਕੇ ਚੱਲਦੇ ਆ ਉਹਨਾਂ ਦੀ ਸੇਵਾ ਦੇ ਵਿੱਚ ਚੱਲਦੇ ਆ ਤਾਂ ਉਸ ਤੋਂ ਵੱਧ ਮਿਲਦਾ ਵਾ ਉਸ ਤੋਂ ਘੱਟ ਨਹੀਂ ਮਿਲਦਾਗਾ ਇਹ ਮੇਰੀ ਸੋਚ ਹੈ ਕਿਉਂਕਿ ਮੈਂ ਗੁਰੂ ਕਿਰਪਾ ਦੇ ਨਾਲ ਹੀ ਜਿਹੜੀ ਹੈਗੀ ਆ ਤੁਹਾਨੂੰ ਕੋਈ ਪਦਵੀ ਕੋਈ ਗੱਦੀ ਕੋਈ ਤੁਹਾਨੂੰ ਜੋ ਮਾਣ ਮਰਿਆਦਾ ਮਿਲਦੀ ਹੈ ਪ੍ਰਤਿਸ਼ਠਾ ਮਿਲਦੀ ਹੈ ਉਹ ਗੁਰੂ ਕਿਰਪਾ ਨਾਲ ਮਿਲਦੀ ਆ ਉਸ ਤੋਂ ਬਗੈਰ ਨਹੀਂ ਮਿਲਦੀਗੀ ਕਿਉਂਕਿ ਆਪਾਂ ਸਾਰੇ ਦੇ ਸਾਰੇ ਸਨਾਤਨੀ ਆ ਕਿਸੇ ਨਾ ਕਿਸੇ ਤਰ੍ਹਾਂ ਨਾਲ ਜੁੜੇ ਹੋਏ ਆ ਤਾਂ ਸਾਰੇ ਆਪਾਂ ਉਸ ਪਰਮਪਿਤਾ ਪ੍ਰਮਾਤਮਾ ਨੂੰ ਮੰਨਦੇ ਆ ਹਾਈ ਉਹ ਜਿੰਨੇ ਵੀ ਹਿੱਕਤਾਂ ਨੇ ਜਿਹੜਾ ਦੋ ਜਿਹੜਾ ਕਿ ਜਿਹੜਾ ਬਿੱਟਿਆਰਾ ਇਕੱਠੇ ਲਈ ਹੋਰ ਵੱਡਾ ਲੱਗਦਾ ਹੈਗਾ ਕਿ ਸਾਰੇ ਜਿੰਨੇ ਵੀ ਹਿੱਕਤ ਆਰਗੇਨਾਈਜੇਸ਼ਨ ਨੇ ਸਭ ਨੂੰ ਇੱਕ ਮਤ ਉਕੇ ਚੱਲਣ ਦੀ ਜ਼ਰੂਰਤ ਹੈਗੀ ਹੈ ਬਿਲਕੁਲ ਹੈਗੀ ਹੈ ਬਿਲਕੁਲ ਹੈਗੀ ਹੈ ਤਾਂ ਹੀ ਸਾਡਾ ਸੁਨਾਤਨ ਦਾ ਜਿਹੜਾ ਹੈਗਾ ਉਹਦੇ ਚ ਆਪਾਂ ਜਿਹੜੀਆਂ ਪੁਰਾਤਿਤੀਆਂ ਪੁਰਾਤਿਤੀਆਂ ਜਿਹੜੀਆਂ ਆ ਚੁੱਕੀਆਂ ਬਿਲਕੁਲ ਕਰਾਂਗੇ ਜੀ ਕਿਉਂ ਨਹੀਂ ਕਰਾਂਗੇ ਟੀਮ ਬਣਾਵਾਂਗੇ ਟੀਮ ਵਰਕ ਕਰਾਂਗੇ ਇਹਦੇ ਤੇ ਹੋ ਜੇ ਜ਼ਰੂਰਤ ਪਈ ਤਾਂ ਸੀ ਮਤਲਬ ਕਿ ਸ਼ਹਿਰ ਦੇ ਹਰ ਮੰਦਰ ਵਿੱਚ ਜਾ ਕੇ ਮੀਟਿੰਗ ਕਰਾਂਗੇ ਬੱਚਿਆਂ ਨੂੰ ਸਮਝਾਵਾਂਗੇ ਲੋਕਾਂ ਨੂੰ ਇਹ ਚੀਜ਼ ਸਮਝਾਵਾਂਗੇ ਇਹ ਇਹ ਜਿਹੜੀ ਸਾਡੇ ਸਨਾਤਨ ਦੇ ਵਿਰੁੱਧ ਹੈ ਸਾਡੇ ਸਨਾਤਨ ਦਾ ਇਹਦੇ ਚ ਅਪਮਾਨ ਹੁੰਦਾ ਤੇ ਆਪਾਂ ਨਾ ਕਰੀਏ ਜੈ ਮਾਂ ਹਰੀ ਪ੍ਰੈਸੈਂਸ ਸਭੀ ਜੀ ਕੀ ਸਿਹਗੜੀ ਜੈ ਮਾਂ ਕਾਲੀ ਪਟਿਆਲੇ ਵਾਲੀ ਅੱਜ ਬੜਾ ਹੀ ਮੇਰੇ ਵਾਸਤੇ ਇੱਕ ਅਫਸੋਸ ਦਾ ਦਿਨ ਹੈ ਕਿਉਂ ਪਿਛਲੇ ਦਿਨਾਂ ਤੋਂ ਤੁਸੀਂ ਸਾਰਿਆਂ ਨੇ ਲਾਈਵ ਹੁੰਦੇ ਮੈਨੂੰ ਦੇਖਿਆ ਹੋਵੇਗਾ ਜਦੋਂ ਵੀ ਸਾਡਾ ਕੋਈ ਤਿਹਾਰ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਮਤਲਬ ਉਹਦੀ ਜਿਹੜੀ ਲੈਗ ਪੁਲਿੰਗ ਸ਼ੁਰੂ ਹੋ ਜਾਂਦੀ ਹੈ ਚਾਹੇ ਉਹ ਕ੍ਰਿਸ਼ਨਸ਼ਟਮੀ ਹੋਵੇ ਚਾਹੇ ਬਾਵਨ ਦਵਾਦੀ ਹੋਵੇ ਤੇ ਭਾਵੇਂ ਸ਼ਿਵਰਾਤਰੀ ਹੋਵੇ ਇਸ ਵਾਰ ਬਾਵਨ ਦਵਾਦੀ ਦਾ ਕੋਈ ਤਿਹਾਰ ਸੀ ਪਿਛਲੇ ਦਿਨਾਂ ਚ ਝਾਕੀਆਂ ਵਾਲਿਆਂ ਦਾ ਮੁੱਦਾ ਲਗਾਤਾਰ ਮੇਰੇ ਕੋਲੇ ਆ ਰਿਹਾ ਸੀ ਕਿ ਝਾਕੀਆਂ ਬਣਾਉਣੀਆਂ ਕਿ ਨਹੀਂ ਬਣਾਉਣੀਆਂ ਜੀ ਮੇਰੇ ਕੋਲ ਪ੍ਰੈਸ ਆਈ ਮੈਂ ਕਹਿੰਿਆ ਜੀ ਮੇਰੇ ਕੋਲ ਝਾਕੀਆਂ ਵਾਲਾ ਹਰੇ ਕੋਈ ਵੀ ਨਹੀਂ ਪਹੁੰਚਿਆ ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ ਚ ਕਿਹਾ ਕਿ ਮੇਰੇ ਕੋਲ ਝਾਕੀਆਂ ਵਾਲਾ ਕੋਈ ਨਹੀਂ ਪਹੁੰਚਿਆ ਅਖੇਲ ਭਾਰਤੀਆ ਹਿੰਦੂ ਸੁਰੱਖਿਆ ਸਮਤੀ ਦੇ ਦਫਤਰ ਦੇ ਵਿੱਚ ਉਹ ਬੰਦੇ ਆਏ ਸੀ ਤੇ ਉਹਨਾਂ ਨੂੰ ਬ੍ਰਹਮਲੀਨ ਜਗਤਗੁਰੂ ਪੰਚਨੰਦ ਗਿਰੀ ਜੀ ਮਹਾਰਾਜ ਦੀ ਇਹ ਵੀਡੀਓ ਦਿਖਾ ਕੇ ਆਦੇਸ਼ ਜਾਰੀ ਕਰ ਦਿੱਤੇ ਗਏ ਹੈ ਕਿ ਅਗਲੀ ਹਾਲੀ ਸਾਡੀ ਕੋਈ ਮੀਟਿੰਗ ਰੱਖੀ ਨਹੀਂ ਗਈ ਉਹਨਾਂ ਤੋਂ ਬਾਅਦ ਤੇ ਉਹਨਾਂ ਨੇ ਜੋ ਝਾਕੀਆਂ ਵਾਸਤੇ ਆਦੇਸ਼ ਜਾਰੀ ਕੀਤੇ ਹੈ ਉਹੀ ਜਾਰੀ ਰਹਿਣਗੇ ਪਰसों ਸ਼ਾਮ ਨੂੰ ਫੇਰ ਤੋਂ ਦੁਬਾਰਾ ਮੈਨੂੰ ਇੱਕ ਚੈਨਲ ਨੇ ਲਾਈਵ ਕਰਵਾਇਆ ਮੇਰੇ ਤੋਂ ਤੇ ਤੁਸੀਂ ਅੱਜ ਇੱਕ ਦਿਨ ਪਹਿਲਾਂ ਫੇਰ ਇਸ ਤੇ ਬੋਲੋ ਉਸ ਵੇਲੇ ਵੀ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਹਰ ਚੀਜ਼ ਦਾ ਤਰਕ ਵਿਤਰਕ ਦੇ ਕੇ ਝਾਕੀਆਂ ਬੰਦ ਕੀਤੀਆਂ ਸੀ ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ 5 ਤੋਂ 10 ਸਾਲ ਦੇ ਬੱਚੇ ਨੂੰ ਅਸੀਂ ਮਨਾ ਨਹੀਂ ਕਰਦੇ ਬਣਾਓ ਤੁਸੀਂ ਸਟਿਲ ਝਾਕੀ ਬਣਾਓ ਕਿ ਆਪ ਬਾਵ ਵਿਗੋਰ ਹੋ ਕੇ ਨਚੋ ਲੇਕਿਨ ਅਸੀਂ ਲੋਕਾਂ ਨੇ ਆ ਦੇਖੋ ਅਖਲ ਭਾਰਤੀਆ ਹਿੰਦੂ ਸਰੱਖਤਸਾ ਸਮਤੀ ਦਾ ਇਹ ਕਾਰਡ ਹੈ ਆਪਣੇ ਕੋਲੇ ਇਹਦੇ ਵਿੱਚ ਆ ਪੂਰੀ ਡੱਬੀ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ 10 ਸਾਲ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਚਾਕੀ ਨਹੀਂ ਬਣਾਇਆ ਜਾਏਗਾ ਸਭ ਤੋਂ ਪਹਿਲਾਂ ਕੱਲ ਸ਼ਾਮ ਨੂੰ ਸਾਡੇ ਕੋਲੇ ਕਿਸੇ ਸਟੇਜ ਦੀ ਆਈ ਨਿਊਜ਼ ਕਿ ਉੱਥੇ ਬੜੇ ਹਨੂਮਾਨ ਜੀ ਬਣਾਏ ਹੋਏ ਆ ਜੀ ਮੈਂ ਕਿਸੇ ਬੱਚੇ ਦਾ ਇੱਥੇ ਨਾਮ ਨਹੀਂ ਲਵਾਂਗੀ ਕਿਸੇ ਦਾ ਵੀ ਨਹੀਂ ਲੇਕਿਨ ਜਿਹੜੇ ਦਾ ਨਾਮ ਲੈਣ ਦੀ ਜ਼ਰੂਰਤ ਹੈ ਉਹਦਾ ਲਾਉਂਗੀ ਵੀ ਮੈਂ ਆਪਣੇ ਬੱਚੇ ਦਾ ਨਾਮ ਲੈ ਸਕਦੀ ਆ ਕਿਉਂਕਿ ਉਹਦੇ ਤੇ ਮੇਰਾ ਅਧਿਕਾਰ ਹੈ ਪਹਿਲੀ ਗੱਲ ਦੂਸਰੀ ਗੱਲ ਅਗਰ ਗੁਰੂ ਜੀ ਦੇ ਆਦੇਸ਼ਾਂ ਨੂੰ ਕਿਸੇ ਨੇ ਨਹੀਂ ਮੰਨਣਾ ਤਾਂ ਅਸੀਂ ਉਹਦੇ ਚੇਲੇ ਕਾਦੇ ਆ ਕਾਦੇ ਬੱਚੇ ਆ ਅਸੀਂ ਉਹਦੇ ਅਸੀਂ ਗੁਰੂ ਦੀ ਚਲਾਈ ਹੋਈ ਪਰੰਪਰਾ ਨੂੰ ਤਾਂ ਅੱਗੇ ਲੈ ਜਾ ਨਹੀਂ ਸਕਦੇਗੇ ਉਹਦੇ ਨਾਲ ਤਾਂ ਅਸੀਂ ਚੱਲ ਨਹੀਂ ਸਕਦੇਗੇ ਜਦੋਂ ਅਸੀਂ ਉਹਦੇ ਨਾਲ ਨਹੀਂ ਚੱਲ ਸਕਦੇ ਤਾਂ ਮੇਰੇ ਨਾਲ ਕਿਦੋਂ ਚੱਲ ਸਕਦੇ ਹੋ ਤੁਸੀਂ ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਹੈ ਇੱਕ ਬਹੁਤ ਅਹਿਮ ਫੈਸਲੇ ਵਾਸਤੇ ਬੁਲਾਈ ਗਈ ਹੈ ਅਸੀਂ ਅੱਜ ਅਖਲ ਭਾਰਤੀਆ Hindu ਸੁਰੱਖਿਆ ਸੰਮਤੀ ਦੇ ਰਜੇਸ਼ ਕੇਹਰ ਜੀ ਨੂੰ ਸਾਰੇ ਪਦਾਂ ਤੋਂ ਨਿਸ਼ਕਾਸ਼ਿਤ ਕਰਦੀਆਂ ਮੈਂ ਇਸ ਦਾ ਅਗਲਾ ਫੈਸਲਾ ਜਿਹੜਾ ਹੈਗਾ ਉਹ ਅਗਲੀ ਅਸੀਂ ਜਦੋਂ ਮੀਟਿੰਗ ਕਰਾਂਗੇ ਉਸ ਦੀ ਬਾਅਦ ਰਣਨੀਤੀ ਕੋਈ ਬਣਾਈ ਜਾਏਗੀ ਕਿ ਅਸੀਂ ਨਵਾਂ ਪ੍ਰਧਾਨ ਕੋਈ ਲਾਣਾ ਹੈ ਨਹੀਂ ਲਾਣਾ ਇਹ ਸਾਰੀਆਂ ਗੱਲਾਂ ਬਾਅਦ ਚ ਰਹਿਣਗੀਆਂ ਲੇਕਿਨ ਅੱਜ ਦੀ ਜਿਹੜੀ ਮੀਟਿੰਗ ਹੈ ਅਸੀਂ ਬਕਾਇਦਾ ਮਤਲਬ ਕਿ ਦੇਖੋ ਇਹ ਨਹੀਂ ਕਿ ਬਾਹਰਲੇ ਲੋਕ ਕਰ ਲਿਆ ਸੀ ਉਹਨਾਂ ਦੇ ਪਰਚੇ ਕਰਾਵਾਂਗੇ ਤੇ ਸਾਡੇ ਲੋਕ ਮਤਲਬ ਕਿ ਸਾਡੀ ਹੀ ਸਟੇਜ ਤੋਂ ਜਿਹੜੀ ਹੈਗੀ ਉਹ ਹਰੀ ਝੰਡੀ ਦੇ ਕੇ 40 ਮਲਬਾਈ ਸਾਲ ਦਾ ਮੁੰਡਾ ਹਨੂਮਾਨ ਬਣਾਇਆ ਹੋਇਆ ਔਰ ਦੇਖੋ ਮੈਂ ਆਪਦੀ ਸਟੇਜ ਤੇ ਉਸ ਬੱਚੇ ਨੂੰ ਨਹੀਂ ਰੋਕਿਆ ਨਾ ਮੈਨੂੰ ਪਤਾ ਸੀ ਮੈਂ ਤਾਂ ਆਪਣੇ ਪ੍ਰੋਗਰਾਮ ਵਾਸਤੇ ਜਾਣ ਵਾਸਤੇ ਸ਼ਹਿਰ ਚੋਂ ਆ ਰਹੀ ਸੀਗੀ ਸ਼ਹਿਰ ਤੋਂ ਨਿਕਲਦੇ ਹੋਏ ਮੈਂ ਉਹ ਟਰਾਲੀ ਰੋਕੀ ਆ ਮੇ ਉਸ ਤੇ ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਸੀ ਕਿੱਡੀ ਵੱਡੀ ਰਾਜਨੀਤੀ ਆ ਦੱਸੋ ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਉਹਦੇ ਤੇ ਇਹਦਾ ਮਤਲਬ ਮਤਲਬ ਕਿ ਮੈਂ ਇਹ ਚੀਚਾਂ ਕਿਆਂ ਕਢਵਾ ਰਹੀ ਆਂ ਉਹਨਾਂ ਨੂੰ ਪੁੱਛਿਆ ਗਿਆ ਕਹਿੰਦੇ ਜੀ ਥੋੜੀ ਸਟੇਜ ਤੋਂ ਹਰੀ ਝੰਡੀ ਦੇ ਕੇ ਸਾਨੂੰ ਕੱਢਿਆ ਗਿਆ ਝਾਕੀਆਂ ਵਾਲਿਆਂ ਦੀ ਮੈਨੂੰ ਇਹ ਜਵਾਬ ਸੀਗਾ ਅਰੇ ਜਿਹੜੀ ਸਾਡੀ ਸਟੇਜ ਲੱਗੀ ਹੋਈ ਸੀ ਸਟੇਜ ਦਾ ਉਹ ਕੌਣ ਕਰ ਰਿਆ ਸੀ ਮੈਂ ਨਾਮ ਤਾਂ ਲੈਤਾ ਬੇਟਾ ਪਹਿਲਾਂ ਹੀ ਨਾਮ ਲੈਤਾ ਵੀ ਅਸੀਂ ਨਿਸ਼ਕਾਸ਼ਿਤ ਕਰਦੇ ਉਹਨਾਂ ਦੇ ਉੱਪਰ ਨਹੀਂ ਇਹ ਇਹ ਦੇਖੋ ਜੀ ਅਸੀਂ ਮੈਂ ਤੁਹਾਨੂੰ ਉਹਨਾਂ ਦੀ ਹੀ ਵਰਡਿੰਗ ਦਿਖਾ ਰਹੀ ਆਂ ਸਟੇਟਮੈਂਟ ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਚਾਰ ਬੰਦੇ ਮੀਟਿੰਗ ਦੇ ਵਿੱਚ ਬੈਠੇ ਸੀ ਮੈਂ ਰਜੇਸ਼ ਕੇਹਰ ਜੀ ਅਸ਼ੋਕ ਸਾਡੇ ਲੰਗਰ ਚਰਚ ਟਰਸਟੀ ਵੀ ਨੇ ਤੇ ਉਸ ਸਮਤੀ ਦੇ ਵਿੱਚ ਵੀ ਪੁਰਾਣੇ ਜੁੜੇ ਹੋਏ ਨੇ ਇਹ ਸਾਡੇ ਬੈਠੇ ਆ ਪਾਸੀ ਸਾਹਿਬ ਹੈ ਇਹ ਵੀ ਪੁਰਾਣੇ ਸਮਤੀ ਦੇ ਵਿੱਚ 40 ਸਾਲਾਂ ਤੋਂ 42 ਸਾਲਾਂ ਤੋਂ ਇਹ ਵੀ ਕੰਮ ਕਰਦੇ ਆ ਰਹੇ ਆ ਇਹਨਾਂ ਸਭ ਦੀ ਨੌਲੇਜ ਦੇ ਵਿੱਚ ਇਹ ਚੀਜ਼ ਸੀਗੀ ਕਿ 5 ਤੋਂ ਲੈ ਕੇ 10 ਸਾਲ ਤੱਕ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਨਹੀਂ ਬਣੇਗਾ ਜਦੋਂ ਸਭ ਨੂੰ ਇਹ ਵਾਰਨਿੰਗ ਵਾਰੀ-ਵਾਰੀ ਵੀਡੀਓ ਪਾ ਪਾ ਕੇ ਔਰ ਤੁਸੀਂ ਖੁਦ ਝਾਕੀਆਂ ਵਾਲਿਆਂ ਨੂੰ ਇਹ ਕਹਿ ਕੇ ਭੇਜ ਰਹੇ ਹੋ ਤੇ ਉਸ ਤੋਂ ਬਾਅਦ ਅਸੀਂ ਇਹ ਨਲਾਇਕੀ ਕਰ ਰਹੇ ਹਾਂ ਤੇ ਅਸੀਂ ਕਿੱਥੇ ਬਖਸ਼ਣ ਦੇ ਹੱਕਦਾਰ ਹਾਂ ਚਲੋ ਮੰਨ ਲਓ ਤੁਸੀਂ ਕਹਿੰਦੇ ਹੋ ਮੁਸ਼ਕਲ ਹੁੰਦਾ ਹੈ ਤੇ ਆਪਾਂ ਮਤਲਬ ਕਿ ਜ਼ਰੂਰੀ ਵੀ ਨਹੀਂ ਆ ਵੀ ਆਪਾਂ ਮर्यादा ਨੂੰ ਭੰਗ ਕਰੀਏ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਇਹ ਤਾਂ ਨਹੀਂ ਵੀ ਚਾਕੀਆਂ ਨਹੀਂ ਨਿਕਲਦੀਆਂ ਹੋਰ ਦੱਸੋ ਕਿਹੜੇ ਧਰਮ ਚ ਤਾਂ ਚਾਕੀਆਂ ਬਣਦੀਆਂ ਆ ਜਾਂ ਕਿਹੜੇ ਧਰਮ ਦਾ ਜਿਹੜਾ ਪ੍ਰਚਾਰ ਨਹੀਂ ਹੁੰਦਾਗਾ ਕਿ ਸਾਡੇ ਹੀ ਸਨਾਤਨ ਨੂੰ ਅਸੀਂ ਜਿਹੜਾ ਉਹ ਬਦਨਾਮ ਕਰਕੇ ਜਾਂ ਅਸੀਂ ਉਹਦਾ ਨਰਾਦਰ ਕਰਕੇ ਉਹਦਾ ਪ੍ਰਚਾਰ ਕਰਨਾ ਮੈਂ ਦੱਸੋ ਹਨੂਮਾਨ ਜੀ ਬਣੇ ਹੋਏ ਆ ਉਹ ਸੜਕ ਤੇ ਤੁਰੇ ਜਾ ਰਹੇ ਆ ਕਟੋਰਾ ਲੈ ਕੇ ਭੀਖ ਮੰਗ ਰਹੇ ਆ ਮੈਨੂੰ ਦੱਸੋ ਤੁਸੀਂ ਆਪਣੇ ਭਗਵਾਨ ਨੂੰ ਕਦੇ ਭੀਖ ਮੰਗਦੇ ਦੇਸਿਆ ਉਹ ਜਿਹੜਾ ਦੁਨੀਆ ਨੂੰ ਦੇਣ ਵਾਲਾ ਦਾਤਾ ਹੈ ਉਹ ਤੁਹਾਨੂੰ ਤੁਸੀਂ ਭੀਖ ਮੰਗ ਲਾਉਂਗੇ ਟੋਡੀ ਕੀ ਹਕਾਤ ਹੈ ਕੀ ਲੱਗਦਾ ਜੀ ਅਗਲੀ